ਆਪਾਂ ਚੋਰ ਹਾਂ, ਆਪਾਂ ਠੱਗ ਹਾਂ, ਆਪਾਂ ਬੁਰੇ ਹਾਂ। ਮੈਂ ਹੈਰਾਨ ਹਾਂ ਵੀ ਗੁਰੂ ਨਾਨਕ ਦੇ ਦਰ ਵਿੱਚ ਕਿੰਨੀ ਤਾਕਤ ਹੈ। ਜਦੋਂ ਅਸੀਂ ਦਰਵਾਜ਼ੇ ਦੇ ਅੰਦਰ ਆ ਜਾਣੇ ਤੇ ਉਥੋਂ ਦੇ ਪ੍ਰਬੰਧਕ ਕਹਿੰਦੇ ਨੇ ਗੁਰਮੁਖਾ। ਇਹ ਨਹੀਂ ਕਹਿਣਗੇ ਵੀ ਤੂੰ ਚੋਰ ਹੈ। ਗੁਰੂ ਨਾਨਕ ਦੀ ਦਹਿਲੀਜ਼ ਵਿੱਚ ਇੰਨੀ ਬਰਕਤ ਹੈ ਵੀ ਇੱਥੇ ਕੋਈ ਵੀ ਆ ਜਾਏ, ਉਹਨੂੰ ਗੁਰਮੁਖ ਬਣਾ ਦਿੰਦੇ ਨੇ। ਇਸ ਲੜੀ ਦੇ ਤਹਿਤ ਰੋਪੜ ਦਾ ਰਹਿਣ ਵਾਲਾ ਮੁਸਲਮਾਨ, ਉਹਦਾ ਨਾਮ ਮੌਲੇ ਸ਼ਾਹ ਕਰਕੇ ਲਿਖਿਆ ਹੈ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਦਰ ਤੇ ਆਇਆ। ਤੇ ਆਪਾਂ ਇਹ ਵੀ ਗੁਰਬਾਣੀ ਦੀ ਪੰਕਤੀ ਪੜ੍ਹਦੇ ਹਾਂ, ਪੂਰੇ ਤੇ ਪ੍ਰਧਾਨ ਨਿਵਾਵੇ ਪ੍ਰਭ ਮੱਥਾ। ਉਹ ਪੂਰਾ ਪ੍ਰਧਾਨ ਜਿਹੜਾ ਪਰਮੇਸ਼ਰ ਦੇ ਅੱਗੇ ਝੁਕਦਾ ਤੇ ਜਿਹਦੀ ਧੌਣ 'ਚ ਆਕੜ ਦਾ ਕਿੱਲਾ ਗੱਡਿਆ, ਉਹ ਪ੍ਰਧਾਨ ਨਹੀਂ, ਅਕੋਰਡਿੰਗ ਟੂ ਗੁਰੂ ਕੀ ਬਾਣੀ। ਮੈਂ ਨਹੀਂ ਕਹਿੰਦਾ, ਗੁਰਬਾਣੀ ਕਹਿੰਦੀ, ਪੂਰੇ ਤੇ ਪ੍ਰਧਾਨ ਨਿਵਾਵੇ ਪ੍ਰਭ ਮੱਥਾ। ਜਿਹੜੇ ਪਰਮੇਸ਼ਰ ਦੇ ਅੱਗੇ ਝੁਕਦੇ ਨੇ, ਉਹ ਭਾਈ ਪ੍ਰਧਾਨ ਨੇ, ਉਹ ਮੁਖੀ ਨੇ। ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਮਾਈ ਭਾਈ ਵੱਡੇ ਛੋਟੇ ਮੱਥਾ ਟੇਕਦੇ ਨੇ। ਤੇ ਮੇਰਾ ਬਾਜਾਂ ਵਾਲਾ ਕਹਿੰਦਾ, ਨਿਹਾਲ, ਨਿਹਾਲ, ਨਿਹਾਲ। ਸ਼ੰਕਾ ਮਨੁੱਖੀ ਸੁਭਾਅ ਦੀ ਕਮਜ਼ੋਰੀ ਹੈ। ਮੌਲੇ ਸ਼ਾਹ ਨੇ ਉੱਠ ਕੇ ਸਵਾਲ ਕੀਤਾ, ਪਾਤਸ਼ਾਹ ਮੈਂ ਬੇਨਤੀ ਕਰਾਂ। ਕਹਿੰਦੇ, ਮੌਲੇ ਸ਼ਾਹ ਗੱਲ ਖੁੱਲ੍ਹ ਕੇ ਕਰ। ਕਹਿੰਦਾ ਜੀ ਮਾਈ ਭਾਈ ਆਉਂਦੇ ਨੇ, ਤੁਸੀਂ ਹਰ ਇੱਕ ਨੂੰ ਨਿਹਾਲ ਨਿਹਾਲ ਕਹੀ ਜਾਂਦੇ, ਕੀ ਨਿਹਾਲ ਹੋ ਜਾਣਗੇ? ਉੱਥੇ ਲਿਖਿਆ ਵੀ ਗੁਰਮੁਖੋ, ਗੁਰੂ ਪਾਤਸ਼ਾਹ ਮਹਾਰਾਜ ਦੇ ਜਿਹੜਾ ਖਜ਼ਾਨਚੀ ਸਿੰਘ ਸੀ ਨਾ, ਉਹਦਾ ਨਾਮ ਆਲਮ ਸਿੰਘ ਕਰਕੇ ਲਿਖਿਆ। ਗੁਰੂ ਪਾਤਸ਼ਾਹ ਦੇ ਸਮੇਂ ਵੱਖ-ਵੱਖ ਡਿਊਟੀਆਂ ਵਾਲੇ ਗੁਰਸਿੱਖ ਸਨ, ਜਿਹਨੂੰ ਆਪਾਂ ਕਹਿੰਦੇ ਨੇ ਸੂਹੀਆ ਵਿਭਾਗ। ਜਿਹੜਾ ਗੁਰੂ ਗੋਬਿੰਦ ਸਿੰਘ ਦੇ ਸੂਹੀਏ ਵਿਭਾਗ ਦਾ ਇੰਚਾਰਜ ਸੀ, ਉਹਦਾ ਨਾਮ ਸੀ ਜ਼ਾਲਮ ਸਿੰਘ। ਜਿਹੜਾ ਇਕਨੋਮੀਕਲ ਵਿਭਾਗ ਦਾ ਜ਼ਿੰਮੇਵਾਰ, ਉਹਦਾ ਨਾਮ ਸੀ ਆਲਮ ਸਿੰਘ। ਕਹਿੰਦੇ ਆਲਮ ਸਿੰਘਾ, ਮੋਹਰ ਲਿਆ। ਉਹਨੇ ਲਿਆਂਦੀ ਤੇ ਕਹਿਣ ਲੱਗੇ, ਮੀਆਂ ਧਿਆਨ ਨਾਲ ਪੜ੍ਹ। ਕਹਿਣ ਲੱਗਾ, ਜੀ ਪੜ੍ਹਿਆ ਨਹੀਂ ਜਾਂਦਾ, ਅੱਖਰ ਪੁੱਠੇ ਨੇ। ਕਹਿਣ ਲੱਗੇ, ਆਲਮ ਸਿੰਘ ਥੋੜ੍ਹੀ ਜਿਹੀ ਖੇਚਲ ਕਰ, ਇਸ ਮੋਹਰ ਨੂੰ ਸਿਆਹੀ ਲਾ। ਜਦੋਂ ਸਿਆਹੀ ਲਾ ਕੇ ਕਾਗਜ਼ ਤੇ ਲਾਇਆ ਤੇ ਕਹਿਣ ਲੱਗਾ, ਜੀ ਹੁਣ ਤਾਂ ਸਿੱਧੇ ਪੜ੍ਹੇ ਜਾਂਦੇ ਨੇ। ਕਹਿਣ ਲੱਗੇ, ਮੌਲੇ ਸ਼ਾਹ ਤੇਰੇ ਸਵਾਲ ਦਾ ਜਵਾਬ ਹੈ। ਜਦੋਂ ਕੋਈ ਗੁਰੂ ਕਾ ਸਿੱਖ ਨਿਮਾਣਾ ਹੋ ਕੇ ਗੁਰੂ ਅੱਗੇ ਅਰਦਾਸ ਕਰਦਾ, ਮੈਂ ਮੰਜੀ ਸਾਹਿਬ ਤੋਂ ਤੁਹਾਨੂੰ ਬਹੁਤ ਵੇਰਾਂ ਬੇਨਤੀ ਕੀਤੀ ਹੈ, ਜਦੋਂ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਨੂੰ ਸਿਜਦਾ ਕਰਦੇ ਹੋ ਨਾ।